ਸਾਥੀਓ, ਜ਼ਿੰਦਗੀ ਦੀ ਰਫ਼ਤਾਰ ਬਹੁਤ ਤੇਜ਼ ਹੋ ਗਈ ਹੈ ਤੇ ਇਸ ਤੇਜ਼ ਰਫ਼ਤਾਰ 'ਚ ਅਸੀਂ ਕਿਤੇ ਨਾ ਕਿਤੇ ਖੁਦ ਨੂੰ ਗਵਾ ਲਿਆ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਇੱਕ ਵਾਰ ਫਿਰ ਤੋਂ ਤੁਹਾਡਾ ਆਪਣੇ ਆਪ ਨਾਲ ਮਿਲਣ ਹੋਵੇਗਾ। ਅਸੀਂ ਪਹੁੰਚੇ ਹਾਂ Nawanshahr ਚੰਡੀਗੜ੍ਹ ਰੋਡ ਤੇ sweat studio. This gym is perfect place for working professionals, homemakers and for fitness lovers. ਇਹ Gym ਆਪਣੇ ਹਰ ਇੱਕ ਕਲਾਇੰਟ ਲਈ ਉਹਨਾਂ ਦੇ ਆਪਣੇ ਘਰ ਵਾਂਗ ਹੈ। ਇਸ Gym ਵਿੱਚ ਵੱਖੋ-ਵੱਖ ਸਮੇਂ ਤੇ ਵੱਖੋ-ਵੱਖ ਬੈਚਸ ਵਿੱਚ yoga, ਸਟ੍ਰੈਚਿੰਗ, aerobics, cardio, ਭੰਗੜਾ ਬੜੇ ਚਾਅ ਨਾਲ ਕਰਾਇਆ ਜਾਂਦਾ ਹੈ। Sweat studio ਦਾ ਨਾਮ ਬਹੁਤ ਹੈ, ਇੱਥੇ ਆ ਕੇ ਪਸੀਨਾ ਵੀ ਬਹੁਤ ਆਉਂਦਾ ਪਰ sweat studio ਬਾਕੀ ਨਾਲੋਂ ਵੱਖਰਾ ਕਿਉਂ ਹੈ?
ਜੀ। ਸਰ, ਇੱਥੇ ਸਭ ਨੂੰ Personal Training ਮਿਲਦੀ ਹੈ ਸਰ, ਵਿਦਆਊਟ ਐਨੀ ਕੋਈ ਚਾਰਜ ਸਰ, ਕੋਈ ਚਾਰਜ ਨਹੀਂ ਹੈ।
ਉਹਦਾ ਕੋਈ ਚਾਰਜਸ ਨਹੀਂ, ਐਕਸਟਰਾ ਚਾਰਜਸ ਕੋਈ ਨਹੀਂ।
ਪਲੱਸ ਡਾਈਟ ਚਾਰਟ ਵਗੈਰਾ ਫ੍ਰੀ ਦਿੰਦੇ ਆ ਸਰ, ਕਿਉਂਕਿ ਦੇਖੋ ਉਹ ਆਪਣਾ ਕੀਮਤੀ ਟਾਈਮ ਕੱਢ ਕੇ ਆ ਰਹੇ ਆਪਣੇ ਨਾਲ, ਤਾਂ ਆਪਾਂ ਉਹਨਾਂ ਨਾਲ ਸਾਰਾ ਕੁਝ ਉਹੀ ਕਰਦੇ ਹਾਂ ਕਿ ਉਹ ਆਏ ਹੈ, ਆਪਾਂ ਉਹਨਾਂ ਨੂੰ ਰਿਸਪੈਕਟ ਕਰ ਰਹੇ ਹਾਂ ਕਿ ਆਪਣਾ ਟਾਈਮ ਦੇ ਕੇ ਆ ਰਹੇ ਆ। ਚਲਿਏ, ਯੈਸ, 1 2 3 4 5 6 7 8 8 7 6 5 4 3 2।
ਭੰਗੜਾ ਵੀ ਕਰਾਉਂਦੇ ਹੋ?
ਭੰਗੜਾ ਜੀ ਫੇਮਸ ਹੈ ਸਰ ਪੰਜਾਬ ਦੇ ਵਿੱਚ ਜੀ, ਕਰਾਉਂਦੇ ਹੀ ਕਰਾਉਂਦੇ ਜੀ।
ਹਾਂ, ਕਰਾਉਂਦੇ ਕਰਾਉਂਦੇ
ਇੱਕ ਗਾਣਾ ਲਾਸਟ ਜ਼ਰੂਰ ਭੰਗੜਾ ਹੁੰਦਾ ਜੀ ਡੇਲੀ।
ਡੇਲੀ।
Gym ਨੂੰ ਇੱਕ ਸਾਲ ਪਹਿਲਾਂ ਜੁਆਇਨ ਕੀਤਾ ਸੀਗਾ। ਮੈਂ ਇੱਥੇ ਆ ਕੇ ਬਹੁਤ ਐਨਰਜੈਟਿਕ ਫੀਲ ਕਰਦੀ ਹਾਂ। ਇੱਥੇ daily different different schedule follow ਕੀਤਾ ਜਾਂਦਾ ਹੈ, aerobics, yoga, stick yoga, Tabata. ਮੇਰੀ Tabata class one of the favourite ਹੈ।
ਤਾਂ ਇਸ ਤਰ੍ਹਾਂ ਦੀ ਸਾਹਿਲ ਜੀ ਨੇ ਸਾਨੂੰ ਸਿਖਾਈ ਆ ਕਿ ਪੂਰੇ ਨਾਰਥ ਇੰਡੀਆ ਵਿੱਚ ਮੈਂ ਤਾਂ ਕੋਈ ਦੇਖਿਆ ਨਹੀਂ ਇਸ ਤਰ੍ਹਾਂ ਦਾ Gym ਕਿ ਪੂਰੇ ਨਾਰਥ ਵਿੱਚ ਕਿਸੇ ਨੇ ਮੇਰਾ ਖਿਆਲ ਹੈ ਵੀ ਕੋਈ ਇਸ ਤਰ੍ਹਾਂ ਦੀ aerobics ਨਹੀਂ ਕਰਾਉਂਦਾ। ਕੋਈ ਐਕਸਟਰਾ ਚਾਰਜ ਨਹੀਂ। ਮੇਰੇ ਖਿਆਲ ਸਭ ਤੋਂ ਚੀਪੈਸਟ Gym ਹੈ। ਜੇ ਸਰਵਿਸ ਦੇ ਹਿਸਾਬ ਨਾਲ ਦੇਖੀਏ ਤਾਂ ਇਹਨਾਂ ਦਾ ਜਿਹੜਾ ਸਟਾਫ ਹੈ, ਤਿੰਨ ਚਾਰ ਸਟਾਫ ਮੈਂਬਰ ਹੈ, ਉਹ ਸਾਰੇ ਹੀ ਆਪਣੇ ਟ੍ਰੇਨਿੰਗ ਦਾ, ਸਾਰੇ ਟ੍ਰੇਨਿੰਗ ਦਾ ਧਿਆਨ ਰੱਖਦੇ ਆ ਕਿ ਕੌਣ ਕੀ ਕਰ ਰਿਹਾ, ਉਹਦਾ ਕੀ ਸ਼ਡਿਊਲ ਹੈ, ਸਾਰੇ ਸ਼ਡਿਊਲ ਦੇ ਮੁਤਾਬਕ ਜਿਹੜਾ ਆ ਉਹ ਕਰਾਉਂਦੇ ਆ।
ਭਾਜੀ, ਕਿਵੇਂ ਮਜ਼ਾ ਆ ਰਿਹਾ ਜੀ ਸਾਰਿਆਂ ਨੂੰ? ਬਹੁਤ ਆ ਰਿਹਾ। ਬਹੁਤ ਮਜ਼ਾ ਆ ਰਿਹਾ ਐਕਸਰਸਾਈਜ਼ ਕਰਕੇ?
ਬਹੁਤ ਬਹੁਤ।
ਸਰੀਰ ਟੁੱਟਦਾ ਤਾਂ ਨਹੀਂ ਬਾਅਦ 'ਚ?
ਨਾ, ਬਿਲਕੁਲ ਨਹੀਂ।
ਦੇਖ ਰਹੇ ਤੁਹਾਡੇ 'ਚ ਵੀ ਕਾਫੀ ਫਰਕ ਹੈ ਪਹਿਲੇ ਨਾਲੋਂ।
ਹਾਂਜੀ, ਬਹੁਤ ਮਜ਼ਾ ਆ ਰਿਹਾ ਜੀ।
ਠੀਕ ਹੈ ਜੀ, ਉਹ ਤੰਗ ਤਾਂ ਨਹੀਂ ਕਰਦੇ?
ਨਹੀਂ, ਤੰਗ ਤਾਂ ਐਕਸਰਸਾਈਜ਼ ਦੀ ਕਰਦੇ ਹੀ ਆ, ਉਹਦਾ ਹੀ ਫਾਇਦਾ ਸਾਨੂੰ।
ਮਤਲਬ ਜੇ ਤੁਸੀਂ ਐਕਸਰਸਾਈਜ਼ ਪੁੱਛਦੇ ਆ ਕਿ ਕਿਵੇਂ ਲੱਗਣੀ ਹੈ ਤਾਂ ਉਸ ਵੇਲੇ ਮੂੰਹ ਤਾਂ ਨਹੀਂ ਬਣਾ ਲੈਂਦੇ?
ਨਹੀਂ, ਉਹ ਨਹੀਂ ਬਣਾਉਂਦੇ, ਖੁਸ਼ ਹੈ।
ਖੁਸ਼ ਰਹਿੰਦੇ ਆ? ਹਾਂਜੀ, ਤੁਹਾਡੇ ਅੰਗਰ ਨਹੀਂ ਕਿ sweat studio ਜਾਣਾ, ਉਹਨਾਂ ਲਈ ਕੀ ਆਫਰ ਹੈ?
ਸਮਾਈਲਿੰਗ ਫੇਸ ਬਿਲਕੁਲ।
ਆਫਰ?
ਹਾਂ,
ਆਫਰ ਲਓ, 3 ਮੰਥ ਦੇ ਨਾਲ 1 ਮੰਥ, 6 ਮੰਥ ਦੇ ਨਾਲ 2 ਮੰਥ।
ਹਾਂ, ਖੁਸ਼ ਹੋ ਜੀ ਤੁਸੀਂ?
ਇਹ ਤੁਹਾਡੇ ਕਰਕੇ, ਤੁਹਾਡੇ ਆਣ ਕਰਕੇ ਸਰ।
ਇਹਨਾਂ ਨੂੰ ਵੀ ਦੇਣੀ ਹੈ ਨਾ 3 ਮਹੀਨੇ, ਇਹ ਤਾਂ ਸਾਰੇ 3 ਮਹੀਨੇ ਦਾ ਪੈਕੇਜ ਲੈਂਦੇ ਹੀ ਆ।
ਇਹ ਨਾ ਸਾਰਿਆਂ ਨੂੰ ਸਰ, ਕੋਈ ਵੀ ਆ ਸਕਦਾ। ਇਹ ਤਾਂ ਸਾਲ ਸਾਲ ਦਾ ਸਰ, ਇਹ ਤਾਂ ਸਾਲ ਸਾਲ ਦੇ।
ਜੀ।
ਸਾਲ ਸਾਲ ਵਾਲੇ ਆ?
ਸਾਰੇ ਸਾਲ ਸਾਲ ਹੈ ਸਰ।
ਫਿਰ ਇਹਨਾਂ ਨੂੰ ਵੀ ਫ੍ਰੀ ਪੈਕੇਜ ਮਿਲੇਗਾ?
ਦਿੱਤੇ ਹੋਏ ਸਰ, ਵਿੱਚੇ ਪਹਿਲਾਂ ਹੀ ਕੰਪਲੀਟ ਕੀਤਾ ਹੋਇਆ ਸਰ।
ਠੀਕ ਹੈ ਜੀ, ਫਿਰ ਤਾੜੀਆਂ ਇੱਕ ਵਾਰੀ ਕਰ ਦਿਓ ਭਾਜੀ। ਤੇ ਜਿਨ੍ਹਾਂ ਨੇ ਪਹਿਲੀ ਵਾਰ ਆਣਾ?
ਉਹਨਾਂ ਵਾਸਤੇ ਵੀ ਸੇਮ ਹੈ ਸਰ।
3 ਮੰਥ ਦੇ ਪੈਕੇਜ ਦੇ ਨਾਲ Personal Training ਦੇ ਚਾਰਜੇਸ?
1 ਮੰਥ ਫ੍ਰੀ। ਨਹੀਂ ਲਾਂਗੇ ਸਰ।
ਡਾਈਟ ਦੇ ਚਾਰਜੇਸ?
ਨਹੀਂ ਲਾਂਗੇ।
ਕੁਝ ਐਕਸਟਰਾ ਹੋਰ ਤੁਸੀਂ ਐਡਵਾਈਸ ਕਰਦੇ ਤੇ ਚਾਰਜੇਸ?
ਨਹੀਂ ਸਰ।
ਕੋਈ ਚਾਰਜ। ਕਿ ਹੁਣ ਤਾਂ ਸੁਸਤੀ ਛੱਡੋ, ਹੱਦ ਹੋ ਗਈ ਹੈ ਹੱਦ ਦੋਸਤੋ, ਆਲਸ ਅਤੇ ਬਹਾਨੇਬਾਜ਼ੀ ਨੂੰ ਜ਼ਿੰਦਗੀ ਚੋਂ ਕਰ ਦਿਓ ਰੱਦ ਦੋਸਤੋ। ਕਿ sweat studio ਆ ਕੇ, ਐਕਸਰਸਾਈਜ਼ ਲਗਾ ਕੇ, ਪਸੀਨਾ ਬਹਾ ਕੇ ਪੇਟ ਅਤੇ weight ਘਟ ਜਾਂਦਾ ਹੈ ਤੇ ਕੌਨਫੀਡੈਂਸ ਜਾਂਦਾ ਹੈ ਵੱਧ ਦੋਸਤੋ, ਕੌਨਫੀਡੈਂਸ ਜਾਂਦਾ ਹੈ ਵੱਧ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋ। ਸਾਥੀਓ, ਜ਼ਿੰਦਗੀ ਦੀ ਰਫ਼ਤਾਰ ਬਹੁਤ ਤੇਜ਼ ਹੋ ਗਈ ਹੈ ਤੇ ਇਸ ਤੇਜ਼ ਰਫ਼ਤਾਰ 'ਚ ਅਸੀਂ ਕਿਤੇ ਨਾ ਕਿਤੇ ਖੁਦ ਨੂੰ ਗਵਾ ਲਿਆ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਇੱਕ ਵਾਰ ਫਿਰ ਤੋਂ ਤੁਹਾਡਾ ਆਪਣੇ ਆਪ ਨਾਲ ਮਿਲਣ ਹੋਵੇਗਾ। ਅਸੀਂ ਪਹੁੰਚੇ ਹਾਂ Nawanshahr ਚੰਡੀਗੜ੍ਹ ਰੋਡ ਤੇ sweat studio, ਜੋ ਕਿ ਹਾਲ ਦੀ ਘੜੀ ਆ ਨਿਊ ਵਰਕਆਊਟ ਡੈਸਟੀਨੇਸ਼ਨ ਹੈ ਨਵੇਂ ਸ਼ਹਿਰ ਦਾ। A peaceful place. This is really a peaceful place and you can say over here power is peace, fitness is peace. ਅੰਦਰ ਚੱਲਦੇ ਹਾਂ, let's go. Welcome to the gym. ਸਾਥੀਓ, ਇਹ ਇਕੱਲਾ Gym ਨਹੀਂ ਆ, ਹਾਲ ਦੀ ਘੜੀ ਇਹ ਨਵੇਂ ਸ਼ਹਿਰ ਦਾ ਲਾਈਫ ਸਟਾਈਲ ਹੈ। Gym ਦੇ ਅੰਦਰ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨਾ ਮੋਟੀਵੇਸ਼ਨਲ ਮਾਹੌਲ ਹੈ। ਇਸ Gym ਦੀ ਖਾਸ ਗੱਲ ਇਹ ਹੈ ਕਿ ਇਸ Gym ਦੇ ਅੰਦਰ ਤੁਹਾਨੂੰ ਹਰ weight ਦਾ ਡੰਬਲ ਮਿਲੇਗਾ, ਹਰ ਨਵੀਂ ਟੈਕਨੋਲੋਜੀ ਮਿਲੇਗੀ ਜਿਸ ਦੇ ਨਾਲ ਤੁਸੀਂ ਵਰਕਆਊਟ ਕਰ ਸਕਦੇ ਹੋ। ਇੱਕ ਖਾਸ ਗੱਲ ਇਹ ਵੀ ਹੈ ਕਿ ਇਸ Gym ਦੇ ਅੰਦਰ ਹਰ weight, ਹਰ ਸਾਈਜ਼, ਹਰ ਏਜ ਦੇ ਤੁਹਾਨੂੰ ਲੋਕ ਮਿਲਣਗੇ ਜੋ ਨਵੀਂ ਉਮੰਗ, ਨਵੇਂ ਜੋਸ਼ ਦੇ ਨਾਲ ਐਕਸਰਸਾਈਜ਼ ਕਰਕੇ, ਵਰਕਆਊਟ ਕਰਕੇ ਪਸੀਨਾ ਬਹਾਉਂਦੇ। ਇਸ Gym ਦਾ ਇੱਕ ਸਭ ਤੋਂ ਜੋ ਸਪੈਸ਼ਲ ਫੀਚਰ ਹੈ, ਇੰਪੋਰਟੈਂਟ ਫੀਚਰ ਹੈ, ਉਹ ਮੈਨੂੰ ਇਹ ਲੱਗਦਾ ਕਿ ਇੱਥੇ ਹਰ ਇੱਕ ਕਲਾਇੰਟ ਨੂੰ ਪ੍ਰੋਫੈਸ਼ਨਲ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਉਸ ਪ੍ਰੋਫੈਸ਼ਨਲ ਟ੍ਰੇਨਿੰਗ ਦੇ ਐਕਸਟਰਾ ਚਾਰਜੇਸ ਨਹੀਂ ਲਏ ਜਾਂਦੇ। ਟ੍ਰੇਨਰਸ ਹਰ ਵੇਲੇ ਅਵੇਲੇਬਲ ਰਹਿੰਦੇ ਆ ਹਰ ਇੱਕ ਕਲਾਇੰਟ ਦੇ ਲਈ, ਤਾਂ ਜੋ ਉਹਨਾਂ ਦਾ ਰੇਂਜ ਆਫ ਮੋਸ਼ਨਸ, ਉਹਨਾਂ ਦਾ ਪੋਸਚਰ ਕਰੈਕਟ ਹੋਵੇ, ਤਾਂ ਜੋ ਤੁਸੀਂ ਆਪਣੇ ਲਿਮਿਟਸ ਨੂੰ ਪੁਸ਼ ਕਰ ਸਕੋ ਤੇ ਆਪਣੇ ਡਿਜ਼ਾਇਰ ਗੋਲ ਨੂੰ ਹਾਸਲ ਕਰ ਸਕੋ। ਮਜ਼ਾ ਆ ਰਿਹਾ ਜੀ? ਸਿਰਫ ਇੰਨਾ ਨਹੀਂ, ਕਹਿੰਦੇ ਇੱਥੇ ਆ ਕੇ ਪੂਰੇ ਦਿਨ ਦੀ ਜਿਹੜੀ ਥਕਾਨ ਹੈ ਉਹ ਪਲਾਂ ਛਿਨਾਂ ਚ ਦੂਰ ਹੋ ਜਾਂਦੀ ਆ। After a long day you got a chance to push your limits and detox your body. ਔਰ ਨਾਲ ਦੀ ਨਾਲ ਇੱਥੇ ਕਹਿੰਦੇ ਮੈਡੀਟੇਸ਼ਨ ਵੀ ਕਰਾਉਂਦੇ ਆ ਜਿਹਨਾਂ ਮਨ ਮਜ਼ਬੂਤ ਹੁੰਦਾ। ਜੀ, ਕਰ ਲਓ sir change. Thank you, thank you. ਤੁਸੀਂ ਦੇਖਿਆ, this gym is perfect place for working professionals, homemakers and for fitness lovers. ਇਹ Gym ਆਪਣੇ ਹਰ ਇੱਕ ਕਲਾਇੰਟ ਲਈ ਉਹਨਾਂ ਦੇ ਆਪਣੇ ਘਰ ਵਾਂਗ ਹੈ।
ਇਸ Gym ਵਿੱਚ ਵੱਖੋ ਵੱਖ ਸਮੇਂ ਤੇ ਵੱਖੋ ਵੱਖ ਬੈਚਸ ਵਿੱਚ yoga, ਸਟ੍ਰੈਚਿੰਗ, aerobics, cardio, bhangra ਬੜੇ ਚਾਅ ਨਾਲ ਕਰਾਇਆ ਜਾਂਦਾ ਹੈ ਤੇ ਇੱਥੇ ਵਰਕਆਊਟ ਕਰਕੇ, ਇਹਨਾਂ ਨੂੰ ਟਰਸਟ ਕਰਕੇ ਹਾਲੇ ਤੱਕ ਦਰਜਨਾਂ ਲੋਕ ਆਪਣੀ ਜੀਵਨ ਸ਼ੈਲੀ 'ਚ ਸੁਧਾਰ ਲੈ ਚੁੱਕੇ ਹਨ। ਤੇ ਅਗਲੀ ਵਾਰੀ ਤੁਹਾਡੀ ਹੋ ਸਕਦੀ ਹੈ ਕਿ ਤੁਸੀਂ ਆਪਣਾ ਆਤਮ ਵਿਸ਼ਵਾਸ ਵਧਾਓ, ਤੰਦਰੁਸਤੀ ਪਾਓ ਤੇ ਫਿਟ ਬਾਡੀ ਪਾਓ। ਲੇਕਿਨ ਅਸੀਂ ਤੁਹਾਨੂੰ ਜ਼ਰੂਰ ਕੋਈ ਨਾ ਕੋਈ ਆਫਰ ਲੈ ਕੇ ਦੇਵਾਂਗੇ, ਇਸ ਲਈ ਵੀਡੀਓ ਦੇ ਆਖਰ ਤੱਕ ਬਣੇ ਰਹਿਣਾ ਬਹੁਤ ਜ਼ਰੂਰੀ ਹੈ। ਤਾਂ ਹੁਣ ਵੇਲਾ ਹੈ ਕਿ Gym ਦੇ ਓਨਰ ਸਾਹਿਲ ਜੀ ਦੇ ਨਾਲ ਤੁਹਾਨੂੰ ਰੂਬਰੂ ਕਰੀਏ, ਪਰ ਸਾਹਿਲ ਉਹਨਾਂ ਦੀ ਗੱਲ ਕਰੀਏ, ਸਿਰਫ ਇਹ ਓਨਰ ਹੀ ਨਹੀਂ, ਇੱਥੋਂ ਦੇ ਹੈਡ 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 ਟ੍ਰੇਨਰ ਨੇ, ਜੋ ਇੱਥੋਂ ਦੀ ਮੋਟੀਵੇਸ਼ਨਲ ਊਰਜਾ ਨੇ। ਔਰ ਸਾਹਿਲ ਉਹਨਾਂ ਦੀ ਖਾਸ ਗੱਲ ਇਹ ਹੈ ਕਿ ਆਪਣੇ ਕਲਾਇੰਟ ਤੇ ਜਿਹੜੀ ਬਰੀਕ ਨਜ਼ਰ ਰੱਖਦੇ ਆ ਜਦੋਂ ਉਹ ਐਕਸਰਸਾਈਜ਼ ਕਰਦੇ ਆ, ਹਰ ਇੱਕ ਰੈਪ, ਹਰ ਇੱਕ ਸੈੱਟ ਤੇ ਇਹਨਾਂ ਦੀ ਨਜ਼ਰ ਰਹਿੰਦੀ ਹੈ। ਇਹ ਆਪਣੇ ਕਲਾਇੰਟਸ ਨੂੰ ਹਾਰਨ ਨਹੀਂ ਦਿੰਦੇ, ਉਹਨਾਂ ਦਾ ਆਤਮ ਵਿਸ਼ਵਾਸ ਬਣਾ ਕੇ ਰੱਖਦੇ ਆ। ਇਹਨਾਂ ਦਾ ਫੋਕਸ ਜਿਹੜਾ ਆ ਉਹ ਹਮੇਸ਼ਾ ਹੀ ਰਿਜ਼ਲਟ ਤੇ ਰਹਿੰਦਾ ਤੇ ਆਪਣੇ ਕਲਾਇੰਟਸ ਨੂੰ ਬਹੁਤ ਕੰਫਰਟੇਬਲ ਕਰਦੇ ਆ, ਪਰਿਵਾਰ ਵਰਗਾ ਮਾਹੌਲ ਇੱਥੇ ਪ੍ਰਦਾਨ ਕਰਦੇ ਆ। ਸਵਾਗਤ ਕਰਦੇ ਆ, ਫਿਰ ਗੱਲਬਾਤ ਦਾ ਸਿਲਸਿਲਾ ਤੁਹਾਨੂੰ ਬਹੁਤ ਨਿੱਘਾ ਸਵਾਗਤ ਸੀ।
ਨਮਸਕਾਰ।
ਅੱਛਾ, ਮਜ਼ਾ ਆ ਗਿਆ ਇੱਥੇ ਆ ਕੇ।
ਜੀ ਸਰ।
ਡਿਸਪਲਿਨ ਬਹੁਤ ਅੱਛਾ ਹੈ ਔਰ ਕਹਿੰਦੇ ਨੇ ਕਿ ਡਿਸਪਲਿਨ ਬੀਟਸ ਮੋਟੀਵੇਸ਼ਨ।
ਜੀ ਜੀ
ਤਾਂ ਤੁਸੀਂ ਇੱਥੇ ਆਪਣੇ ਜਿਹੜੇ ਤੁਹਾਡੇ ਜਿੰਨੇ ਵੀ ਕਲਾਇੰਟਸ ਹੈ, ਮੈਂ ਦੇਖ ਪਾ ਰਿਹਾ ਚਿਹਰੇ ਤੇ ਊਰਜਾ ਬਹੁਤ ਹੈ।
ਜੀ, ये सर एक वाइब्स जिन्होंने कहते हैं पॉजिटिव वाइब्स वो रहती हैं सर।
ਜੀ।
तो सभी को मोटिवेट करते रहते हैं एक साथ में, सभी को पुश करना भी, मतलब हर चीज़ को करेक्ट करवाने में ही लगे रहते हैं।
ਅੱਛਾ, ਡਿਸਪਲਿਨ ਬਹੁਤ ਤੁਸੀਂ ਬਣਾ ਕੇ ਰੱਖਦੇ, ਮੈਂ ਦੇਖ ਪਾ ਰਿਹਾ।
जी जी ये जी
ਆ ਤਾਂ ਹੁਣ ਥੋੜੇ ਫੋਨ ਆ, ਜਦੋਂ ਅਸੀਂ ਪਹਿਲਾਂ ਇਸੇ ਪੂਰਾ ਟੇਬਲ ਭਰਿਆ ਪਿਆ ਸੀ।
जी ये सर फ़ोन नहीं यूज़ सर, अगर नहीं नहीं सर, अगर आपको कोई इमरजेंसी है फिर कीजिए, नहीं तो नहीं।
ਫੋਨ ਨਹੀਂ ਯੂਜ਼ ਕਰਨ ਦਿੰਦੇ, ਟੱਚ ਨਹੀਂ ਕਰਨ ਦਿੰਦੇ।
अगर आपका ध्यान ही अगर फ़ोन में है तो फिर एक्सरसाइज कैसे कर लोगे?
ਅੱਛਾ, ਹੁਣ ਆਪਾਂ ਸਿੱਧੇ ਸਿੱਧੇ ਸਵਾਲ ਪੁੱਛਣੇ ਆ।
जी सर।
Sweat studio ਦਾ ਨਾਮ ਬਹੁਤ ਹੈ, ਇੱਥੇ ਆ ਕੇ ਪਸੀਨਾ ਵੀ ਬਹੁਤ ਆਉਂਦਾ, ਪਰ sweat studio ਬਾਕੀ ਨਾਲੋਂ ਵੱਖਰਾ ਕਿਉਂ ਹੈ?
जी ਜੀ ਸਰ, ਇੱਥੇ ਸਭ ਨੂੰ Personal Training ਮਿਲਦੀ ਹੈ ਸਰ, ਵਿਦਆਊਟ ਐਨੀ ਕੋਈ ਚਾਰਜ ਸਰ, ਕੋਈ ਚਾਰਜ ਨਹੀਂ ਹੈ।
ਉਹਦਾ ਕੋਈ ਚਾਰਜਸ ਨਹੀਂ, ਐਕਸਟਰਾ ਚਾਰਜਸ ਨਹੀਂ ਹੈ।
ਪਲੱਸ ਡਾਈਟ ਚਾਰਟ ਵਗੈਰਾ ਫ੍ਰੀ ਦਿੰਦੇ ਆ ਸਰ, ਕਿਉਂਕਿ ਦੇਖੋ ਉਹ ਆਪਣਾ ਕੀਮਤੀ ਟਾਈਮ ਕੱਢ ਕੇ ਆ ਰਹੇ ਆਪਣੇ ਨਾਲ, ਤਾਂ ਆਪਾਂ ਉਹਨਾਂ ਨਾਲ ਸਾਰਾ ਕੁਝ ਉਹੀ ਕਰਦੇ ਹਾਂ ਕਿ ਉਹ ਆਏ ਹੈ, ਆਪਾਂ ਉਹਨਾਂ ਨੂੰ ਰਿਸਪੈਕਟ ਕਰ ਰਹੇ ਹਾਂ ਕਿ ਆਪਣਾ ਟਾਈਮ ਦੇ ਕੇ ਆ ਰਹੇ ਆਪਾਂ, ਤੇ ਉਹਦੇ ਵਾਸਤੇ ਆਪਾਂ ਉਹਨਾਂ ਨੂੰ ਨਾ ਤਾਂ ਕੋਈ ਐਕਸਟਰਾ ਚਾਰਜ ਲੈਂਦੇ ਹਾਂ, ਓਨਲੀ ਫੀਸ ਹੈ ਸਰ, ਬਸ।
Only fees.
Only fees.
ਜੋ ਤੁਹਾਡੀ ਡੈਡੀਕੇਸ਼ਨ ਹੈ ਉਹਦਾ ਵੀ ਕੋਈ ਚਾਰਜਸ ਨਹੀਂ, ਇਹ Personal Training ਦਾ ਕੋਈ ਚਾਰਜਸ ਨਹੀਂ, ਜੋ ਤੁਸੀਂ ਡਾਈਟ ਪਲਾਨ ਬਣਾ ਕੇ ਦਿੰਦੇ ਉਹਦਾ ਵੀ ਕੋਈ ਚਾਰਜਸ ਨਹੀਂ।
ਜੀ ਨਹੀਂ ਸਰ, ਨਹੀਂ ਸਰ, ਬਿਲਕੁਲ ਵੀ ਨਹੀਂ ਸਰ, ਇਹ ਨਹੀਂ ਸਰ। ਇਹ
ਅੱਛਾ, ਕਿਸ ਕਿਸ ਮਤਲਬ ਏਜ ਦੇ ਜ਼ਿਆਦਾ ਕਲਾਇੰਟਸ ਇੱਥੇ ਆਉਂਦੇ
ਦੇਖੋ ਸਰ, ਮੇਰੇ ਕੋਲ ਸਾਰੇ 30 ਪਲੱਸ ਹੈ ਮੋਸਟਲੀ, ਜ਼ਿਆਦਾਤਰ ਉਸ ਹੈਗੇ ਸਰ।
ਜ਼ਿਆਦਾਤਰ? ਪਰ ਮੈਂ ਬੱਚੇ ਵੀ ਦੇਖ ਪਾ ਰਿਹਾ, ਯੰਗ ਵੀ ਹੈਗੇ ਆ,
ਉਹ ਕੀ ਕਿ ਜ਼ਿਆਦਾ ਜਿਹੜੇ ਕਰਾਊਡ ਹੁੰਦਾ ਹੈ, ਜਿਵੇਂ ਅੱਜ ਕੱਲ੍ਹ ਆਪਣੇ ਕਹਿੰਦੇ ਯੰਗਸਟਰ ਜ਼ਿਆਦਾ ਕਰਾਊਡ ਕਰਦੇ ਆ, ਜ਼ਿਆਦਾ ਰਹਿੰਦੇ ਆ, ਰਸ਼ ਜ਼ਿਆਦਾ ਹੋ ਜਾਂਦਾ।
ਰਸ਼ ਹੋ ਜਾਂਦਾ।
ਮੈਂ ਉਹ ਚੀਜ਼ ਰੱਖੀ ਨਹੀਂ ਸਰ, ਮੈਂ ਬੜਾ ਡੀਸੈਂਟ ਜਿਹਾ ਬਣਾ ਕੇ ਰੱਖਿਆ ਸਿਰਫ ਜੀ।
ਤੁਹਾਡੀ ਪ੍ਰੈਫਰੈਂਸ 30 ਪਲੱਸ ਵਾਲੇ ਆ, ਉਹਦਾ ਕਾਰਨ?
ਉਹਦਾ ਕਾਰਨ ਸਰ ਕਿ ਬਾਕੀ ਤਾਂ ਯੰਗਸਟਰ ਹਰ ਇੱਕ Gym 'ਚ ਜਾ ਕੇ ਲਾ ਲੈਂਦੇ ਆ, ਜਿਹੜੇ ਫਰੈਸ਼ਰ ਹੈ 30 ਪਲੱਸ ਵਾਲੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ, ਉਹ ਉੱਥੇ ਜਾ ਕੇ ਕਿਵੇਂ ਲਾਣਗੇ? ਜਾਣਗੇ ਤਾਂ ਪੀਟੀ ਮੰਗਣਗੇ, ਜਗ੍ਹਾ ਵੀ ਨਹੀਂ ਮਿਲਦੀ ਸਰ।
ਉਹਨਾਂ ਨੂੰ ਜਗ੍ਹਾ ਵੀ ਨਹੀਂ ਮਿਲਦੀ।
ਇਹ ਚੀਜ਼ ਇਹ ਹੈ ਕਿ ਉਹਨਾਂ ਨੂੰ ਸਪੈਸ਼ਲੀ ਇੱਕ ਤਰ੍ਹਾਂ ਦਾ ਇੱਕ ਮਾਹੌਲ ਦਿੱਤਾ ਜਾਂਦਾ ਹੈ।
ਇੱਕ ਗੱਲ ਇਹ ਵੀ ਹੈ ਕਿ ਜਿਹੜੇ 30 ਪਲੱਸ ਹੈ ਉਹਨਾਂ ਨੂੰ ਰੌਲਾ ਰੱਪਾ ਜ਼ਿਆਦਾ ਪਸੰਦ ਨਹੀਂ।
ਜੀ ਨਹੀਂ ਪਸੰਦ ਹੈ ਸਰ, ਕਰਾਊਡ ਦੇ ਵਿੱਚ ਜਿਵੇਂ ਕਿ ਕੋਈ ਰਸ਼ ਹੈ ਜਾਂ ਉਹ ਚੀਜ਼ਾਂ ਪਸੰਦ ਨਹੀਂ ਕਰਦੇ।
ਅੱਛਾ, ਮੈਂ ਇੱਥੇ ਦੇਖ ਪਾ ਰਿਹਾ ਕਿ ਭੈਣਾਂ ਬਹੁਤ ਇੱਥੇ ਆਉਂਦੀਆਂ, ਹੋਮ ਮੇਕਰ ਸਪੈਸ਼ਲੀ ਆਉਂਦੀਆਂ।
ਜੀ ਸਰ।
ਇੱਕ ਕਹਾਵਤ ਹੈ ਨਾ, ਕਹਿੰਦੇ ਕਿ ਲੜਕੀ ਨੂੰ ਪੜ੍ਹਾਓ, ਪੂਰਾ ਪਰਿਵਾਰ ਪੜ੍ਹ ਜਾਂਦਾ।
ਜੀ
ਮੈਨੂੰ ਲੱਗਦਾ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਔਰਤ ਨੂੰ ਫਿੱਟ ਕਰ ਦਿਓ, ਪੂਰਾ ਪਰਿਵਾਰ ਫਿੱਟ ਹੋ ਜਾਂਦਾ।
ਜੀ, ਫਿੱਟ ਹੋ ਜਾਏਗਾ ਸਰ।
ਅੱਛਾ, aerobics ਵੀ ਕਰਾਉਂਦੇ ਹੋ, Yoga,
ਜੀ, ਬਹੁਤ sir. Main ਜਿਹੜਾ ਕਨਸੈਪਟ ਹੈ ਸਾਡਾ aerobics, yoga ਤੇ cardio ਸੈਸ਼ਨ। Cardio ਸੈਸ਼ਨ ਦੀ ਆਪਣੇ ਹਾਰਟ ਦੇ ਲਈ ਬਹੁਤ ਅੱਛਾ ਰਹਿੰਦਾ, ਜਿਹਨੂੰ cardio ਦਾ ਨਾਮ ਹੀ ਦਿੱਤਾ ਜਾਂਦਾ ਹੈ।
ਮੈਡੀਟੇਸ਼ਨ ਵੀ ਕਰਾਉਂਦੇ ਹੋ, ਮੋਟੀਵੇਸ਼ਨਲ ਵੀ ਥੈਰੇਪੀ ਚੱਲ।
ਜੀ ਸਰ, ਮੈਡੀਟੇਸ਼ਨ, ਮੋਟੀਵੇਸ਼ਨਲ ਸਪੀਕਰ ਵੀ, ਹਾਂ, ਉਹ ਚੱਲਦੀ ਹੈ ਸਰ। Aerobics ਤੋਂ ਬਾਅਦ ਜਿਵੇਂ 10 ਤੋਂ 15 ਮਿੰਟ ਦਾ ਮੋਟੀਵੇਸ਼ਨ ਵੀ ਦੇ ਦਿੰਦੇ ਆ ਸਰ ਬੱਚੇ।
ਜਦੋਂ ਚ ਪ੍ਰੈਸ਼ਰ ਰਹਿੰਦਾ ਕਿ ਫਨ ਵੀ ਰਹਿੰਦਾ?
ਫਨ ਸਰ, ਪ੍ਰੈਸ਼ਰ ਨਹੀਂ ਸਰ, ਓਨਲੀ ਫਨ, ਇੱਕ ਅੱਛੀ ਵਾਈਬਸ ਦੇ ਨਾਲ।
ਭੰਗੜਾ ਵੀ ਕਰਾਉਂਦੇ ਹੋ?
ਭੰਗੜਾ ਜੀ ਫੇਮਸ ਹੈ ਸਰ ਪੰਜਾਬ ਦੇ ਵਿੱਚ। ਜੀ, ਕਰਾਉਂਦੇ ਹੀ ਕਰਾਉਂਦੇ ਜੀ।
ਹਾਂ, ਕਰਾਉਂਦੇ ਕਰਾਉਂਦੇ
ਇੱਕ ਗਾਣਾ ਲਾਸਟ ਜ਼ਰੂਰ ਭੰਗੜਾ ਹੁੰਦਾ ਜੀ ਡੇਲੀ।
ਡੇਲੀ। ਅੱਛਾ, ਡੇਲੀ ਰੂਟੀਨ ਕੀ ਰਹਿੰਦੀ ਹੈ?
ਡੇਲੀ ਰੂਟੀਨ ਰਹਿੰਦੀ ਸਰ, ਜਿਵੇਂ ਸਟਾਰਟਿੰਗ ਰਹਿੰਦਾ ਜਿਵੇਂ yoga ਤੋਂ, ਅੱਧੇ ਘੰਟੇ ਦੀ ਕਲਾਸ ਰਹਿੰਦੀ yoga.
ਬੈਚਸ ਬਣਾਏ ਹੋਏ ਆ?
ਬੈਚਸ ਬਣਾਏ ਹੋਏ ਸਰ, ਪੂਰੇ ਦਿਨ ਚ ਆਪਣੇ ਕੋਲ 5 ਬੈਚਸ ਚੱਲਦੇ ਪਏ।
ਓਕੇ, ਪੰਜ ਬੈਚ ਪੂਰੇ ਦਿਨ ਚੱਲਦੇ।
ਹਾਂਜੀ,
ਅੱਛਾ, ਕੋਈ ਲੇਟ ਫੇਟ ਹੋ ਜਾਵੇ?
ਨੈਕਸਟ ਬੈਚ ਆ ਜਾਓ।
ਨੈਕਸਟ ਬੈਚ ਆ ਜਾਵੇ।
ਹਾਂਜੀ,
ਮੰਨ ਲਓ ਮੈਂ ਅੱਧਾ ਘੰਟਾ ਲੇਟ ਹੋ ਗਿਆ, ਪਰ ਮੈਂ ਚਾਹੁੰਦਾ ਮੈਨੂੰ cardio ਅਲੱਗ ਤੋਂ ਕਰਵਾਇਆ ਜਾਵੇ, ਕਰਵਾ ਦੋ?
कोई बात नहीं, वो मिल जाएगा सर, कोई बात नहीं।
ਐਦਾਂ ਤਾਂ ਨਹੀਂ ਕਿ ਮੂੰਹ ਬਣਾ ਲੈਂਦੇ ਆ, ਗੁੱਸਾ ਕਰ ਲੈਂਦੇ ਆ?
ਨਹੀਂ ਸਰ, ਬਿਲਕੁਲ ਵੀ ਨਹੀਂ ਸਰ। ਤੁਸੀਂ ਦਿਨ ਚ ਦੋ ਵਾਰ ਆ ਜਾਓ ਚਾਹੇ, ਤਾਂ ਵੀ ਗੁੱਸਾ ਨਹੀਂ ਹੈ
ਕਿਸੇ ਨੂੰ ਪਹਿਲਾਂ ਪਹਿਲਾਂ ਪੋਸਚਰ ਨਹੀਂ ਸਹੀ ਬਣਦਾ ਜਾਂ ਮੋਸ਼ਨ ਆਫ ਡਾਇਰੈਕਸ਼ਨ ਜਿਹੜੀ ਉਹ ਨਹੀਂ ਬਣਦੀ, ਫਿਰ ਉਹ ਕਿਵੇਂ ਉਹਨੂੰ ਸਹੀ ਕਰਦੇ?
ਜੀ। ਸਰ, ਉਹਦੇ ਵਾਸਤੇ ਸਪੈਸ਼ਲੀ ਟ੍ਰੇਨਰ ਹੈ ਸਾਰੇ, ਮੈਂ ਵੀ ਹਾਂ। ਅਗਰ ਮੈਂ ਫ੍ਰੀ ਹਾਂ ਤਾਂ ਮੈਂ ਪਰਸਨਲੀ ਜਾ ਕੇ ਉਹਨੂੰ ਸਮਝਾਊਂਗਾ ਕਿ ਆਹ ਚੀਜ਼ ਇਦਾਂ ਹੁੰਦੀ ਹੈ। ਇਹ ਕੋਈ ਨਹੀਂ ਸਮਝਾਉਂਦਾ ਸਰ।
ਕਿਸੇ ਦਾ ਬੈਕ ਪੇਨ ਹੈ ਤਾਂ?
Sir, back pain, knee pain ਤੇ ਸਰਵਾਈਕਲ ਇਹਦਾ ਸਭ ਤੋਂ ਵੱਡਾ ਜੋੜ ਹੈ ਸਾਡੇ ਕੋਲ ਸਰ, ਸਭ ਤੋਂ।
ਹੈ ਤੁਹਾਡੇ ਕੋਲ ਤੋੜ?
ਜੀ ਸਰ, ਬਹੁਤ ਅੱਛੇ ਤਰੀਕੇ ਨਾਲ ਪ੍ਰੋਫੈਸ਼ਨਲ ਸਟ੍ਰੈਚਿੰਗ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹਨੂੰ ਆਪਣੇ ਸ਼ਟਕਾ ਪੇਨ ਹੈ, ਉਹਨਾਂ ਦੀਆਂ ਜਿਹੜੀਆਂ ਸਪੈਸ਼ਲ ਸਟ੍ਰੈਚਿੰਗਾਂ ਰਹਿੰਦੀਆਂ, ਸਾਰੀਆਂ ਉਹੀ ਹੁੰਦੀਆਂ ਸਰ।
ਸਟ੍ਰੈਚਿੰਗ ਕਰਾਉਂਦੇ ਹੋ? ਤੁਹਾਨੂੰ ਨੌਲੇਜ ਹੈ ਪ੍ਰੋਪਰ,
ਜੀ ਸਰ, ਮੈਂ ਖੁਦ ਸਰਟੀਫਾਈਡ ਹਾਂ ਸਰ।
ਹੈਲਪ ਕਰਦੇ ਹੋ?
ਜੀ ਸਰ।
ਉਹਦੇ ਕੋਈ ਬਾਅਦ ਚ ਚਾਰजेस?
ਨਹੀਂ ਸਰ, ਨਹੀਂ ਸਰ, नहीं सर, ओनली नेचुरल डाइट, हम सप्लीमेंट पे भी काम नहीं करते सर, बिल्कुल पूरा सर।
ਗਾਹਕ ਬਣਾਉਣ ਵਾਲੀ ਗੱਲ, ਡੱਬਾ ਕੋਈ? ਪਿਆਰ ਪੂਰਾ ਰਹਿੰਦਾ, ਗੁੱਸਾ ਤਾਂ ਨਹੀਂ ਹੁੰਦਾ?
आप रिव्यू ले सकते हैं सर सबके।
ਹੁਣ ਕੀ ਕਰਾਉਣ ਲੱਗੇ?
ਹੁਣ ਸਰ cardio ਸ਼ੁਰੂ ਹੋਣ ਲੱਗਿਆ ਜੀ।
cardio ਸ਼ੁਰੂ ਹੋਣ ਲੱਗਾ, ਰਿਵਿਊ ਵੀ ਲੈ ਲਈਏ ਨਾਲ ਦੀ ਨਾਲ।
ਹਾਂ ਹਾਂ, ਨਾਲ ਦੀ ਨਾਲ ਚਲੋ।
ਚਲੋ ਆਉਣੇ, ਮਜ਼ਾ ਆ ਰਿਹਾ ਮੈਨੂੰ ਵੀ।
ਓਕੇ।
ਵਾਈਬਸ ਬਹੁਤ।
ਮੈਂ 2023 ਦੇ ਵਿੱਚ ਨਵੰਬਰ ਦੇ ਵਿੱਚ ਜੁਆਇਨ ਕੀਤਾ ਸੀ ਅਤੇ ਉਸ ਤੋਂ ਮੈਂ ਇੱਥੇ ਜੋ ਖਾਸ ਗੱਲ ਪਾਈ ਆ ਵੀ ਇੱਥੇ ਜਿਹੜੇ ਟ੍ਰੇਨਰ ਆ, ਉਹ ਹਰ ਕਸਟਮਰ ਨੂੰ ਪੂਰਾ ਧਿਆਨ ਦਿੰਦੇ ਆ। ਕਿਸੇ ਦੇ ਨਾਲ ਮਤਲਬ ਜਿਹਦੇ ਵੀ ਕੋਈ ਕਰੈਕਸ਼ਨ ਕਰਨੀ ਹੁੰਦੀ, ਆਪ ਆ ਕੇ ਦੇਖ ਕੇ। ਅਤੇ ਦੂਜਾ ਸਾਹਿਲ ਵੀ ਪੂਰਾ ਇੰਟਰਸਟ ਲੈਂਦਾ ਵੀ ਕਿਸੇ ਦਾ ਕੋਈ ਗਲਤ ਕਰ ਰਿਹਾ ਜਾਂ ਕੋਈ ਔਕਵਰਡ ਕਰ ਰਿਹਾ ਤਾਂ ਉਹਨੂੰ ਠੀਕ ਕਰਾਉਣ ਦੀ।
ਐਟਮੋਸਫੇਅਰ ਪੀਸਫੁਲ ਹੈ।
ਐਟਮੋਸਫੀਅਰ ਬਹੁਤ ਵਧੀਆ। ਇੱਥੇ ਰੋਜ਼ ਕਲਾਸ ਲੱਗਦੀ ਹੈ ਅਤੇ ਸਭ ਲੋਕ ਪ੍ਰੋਪਰ ਪਾਰਟੀਸਪੇਟ ਕਰਦੇ ਆ। ਮੇਰਾ ਵੀ ਮਤਲਬ ਮਿਸ ਕਰਨ ਨੂੰ ਕਦੀ ਚਿੱਤ ਨਹੀਂ ਕਰਦਾ ਵੀ ਮੈਂ ਕਿਸੇ ਦਿਨ ਵੀ ਇੱਥੇ ਐਕਸਰਸਾਈਜ਼ ਮਿਸ ਕਰਾਂ।
ਮੈਂ ਇਸ Gym ਨੂੰ ਇੱਕ ਸਾਲ ਪਹਿਲਾਂ ਜੁਆਇਨ ਕੀਤਾ ਸੀਗਾ। ਮੈਂ ਇੱਥੇ ਆ ਕੇ ਬਹੁਤ ਐਨਰਜੈਟਿਕ ਫੀਲ ਕਰਦੀ ਹਾਂ। ਇੱਥੇ daily different different schedule follow ਕੀਤਾ ਜਾਂਦਾ ਹੈ, aerobics, yoga, stick yoga, Tabata. ਮੇਰੀ Tabata class one of the favourite ਹੈ।
ਆਲਮੋਸਟ 1 ਈਅਰ ਹੋ ਗਿਆ।
ਐਂਡ ਮੈਂ ਇੱਥੇ ਆ ਕੇ ਬਹੁਤ ਮਤਲਬ ਕਿ ਵਧੀਆ ਫੀਲ ਕੀਤਾ, ਕਿਉਂਕਿ ਅਗਰ ਅਸੀਂ ਸਟ੍ਰੈਸਫੁਲ ਰਹਿੰਦੇ ਹਾਂ, ਅਸੀਂ ਜੌਬ ਕਰਦੇ, ਮੈਂ ਜੌਬ ਕਰਦੀ ਹਾਂ ਔਰ ਸਾਰਾ ਦਿਨ ਅਸੀਂ ਅਗਰ ਸਟ੍ਰੈਸਫੁਲ ਰਹਿੰਦੇ ਹਾਂ ਔਰ ਅਸੀਂ Gym ਇਸ ਵਾਸਤੇ ਜੁਆਇਨ ਕੀਤਾ ਕਿ ਅਸੀਂ ਰਿਲੈਕਸ ਹੋਣ ਆਉਂਦੇ ਹਾਂ ਇੱਥੇ ਔਰ ਬਾਡੀ ਦੇ ਵਿੱਚ ਵੀ ਕਾਫੀ ਇੰਪਰੂਵਮੈਂਟ ਹੋਈ ਹੈ। ਔਰ ਜੋ ਕਿ ਮੇਰੀ ਬੈਕ ਪੇਨ ਸੀਗੀ, ਮੇਰੀ ਬੈਕ ਪੇਨ ਠੀਕ ਹੋਈ ਹੈ। ਇੱਥੋਂ ਦਾ ਮਾਹੌਲ ਬੜਾ ਫੈਮਿਲੀਅਰ ਹੈ, ਸਟਾਫ ਜਾਂ ਟ੍ਰੇਨਰਸ ਬੜੇ ਗੁੱਡ ਨੇ, ਵਧੀਆ ਨੇ ਔਰ ਸਾਨੂੰ ਗਾਈਡ ਅੱਛਾ ਕਰਦੇ ਨੇ। ਐਵਰੀ ਡੇ ਜਿਹੜਾ ਸ਼ਡਿਊਲ ਹੈ ਡਿਫਰੈਂਟ ਹੁੰਦਾ।
ਅਪ੍ਰੈਲ ਨੂੰ ਮੇਰਾ ਵਜਨ 98 ਕਿਲੋ ਸੀਗਾ। ਅੱਜ 31 ਅਗਸਤ, ਜੁਲਾਈ ਆ ਹਲੇ, ਤੇ ਮੇਰਾ ਵਜਨ ਹੁਣ 84 kg ਆ। ਮੈਂ ਰਿਡਿਊਸ ਵੀ ਕੀਤਾ, ਐਕਸਰਸਾਈਜ਼ ਵੀ ਕਰੀ ਔਰ ਖਾਣਾ ਵੀ ਪ੍ਰੋਪਰ। ਇਹ ਨਹੀਂ ਵੀ ਮੈਂ ਘਟਾ ਦਿੱਤਾ, ਬਿਲਕੁਲ ਬੰਦ ਕਰਤਾ। ਕਈ ਵਾਰੀ ਆਪਾਂ ਛੱਡ ਕੇ ਕਹਿੰਦੇ ਨੇ ਨਾ। ਔਰ Gym ਦਾ ਮਾਹੌਲ ਇੰਨਾ ਵਧੀਆ ਇੱਥੇ, ਬੜਾ ਮਜ਼ਾ ਆਉਂਦਾ। ਮੈਂ ਸ਼ਾਮ ਨੂੰ ਇਹ ਮੈਨੂੰ ਕਈ ਵਾਰੀ ਨਾ ਕਈ ਬੰਦੇ ਕਹਿੰਦੇ ਆ ਵੀ ਇਹਨੂੰ ਕੱਢਦੇ ਹੁੰਦੇ ਆ, ਭੇਜਦੇ ਨੇ, ਧੱਕਾ ਧੁੱਕਾ ਮਾਰ ਕੇ ਕੱਢਦੇ, ਜਾਂਦੇ ਨਹੀਂ। 5 ਵਜੇ ਦਾ, 5:30 ਵਜੇ ਦਾ ਆਇਆ, 8-8 ਵਜੇ ਦੇ ਇੱਥੇ ਹੀ ਆ। ਕਹਿੰਦੇ ਪੈਸੇ ਲੈਂਦਾ ਤੁਹਾਡੇ ਤੋਂ ਜਾਣ ਦੇ ਹੈ ਨਾ। ਇੱਥੇ ਸਪੈਸ਼ਲੀ ਆਉਣਾ ਚਾਹੀਦਾ, ਕਿਉਂਕਿ ਇੱਥੇ ਇੱਕ ਤਾਂ yoga ਕਲਾਸਿਸ ਆ, ਉਹਦੇ ਨਾਲ ਫਲੈਕਸੀਬਿਲਿਟੀ ਆਉਂਦੀ ਬੋਡੀ ਦੀ ਤੁਹਾਡੀ, ਠੀਕ ਆ। aerobics ਆ, aerobics ਨਾਲ ਤੁਹਾਡੇ ਐਨਰਜੀ ਆਉਂਦੀ ਆ, ਤੁਹਾਡੇ ਬੋਡੀ ਦੇ ਵਿੱਚ ਐਨਰਜੀ ਆਉਂਦੀ ਆ ਪ੍ਰੋਪਰ ਐਨ। ਉਸ ਤੋਂ ਬਾਅਦ ਵੇਟ ਟ੍ਰੇਨਿੰਗ ਤਾਂ ਸਾਰੇ ਕਰੀ ਜਾਂਦੇ ਆ। ਵੇਟ ਟ੍ਰੇਨਿੰਗ ਤਾਂ ਹਰ ਜਗ੍ਹਾ ਹੀ ਚੱਲੀ ਜਾਂਦੀ ਆ। ਬਹੁਤ ਸਾਰੇ Gym ਆ ਸਾਡੇ ਸ਼ਹਿਰ ਦੇ ਵਿੱਚ। ਆਪਾਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਉਹ ਮਾੜੇ ਨੇ, ਪਰ ਇੱਥੇ ਜੋ ਇੱਥੇ ਦਾ ਮਾਹੌਲ ਆ, ਉਹ ਕਿਤੇ ਵੀ ਨਹੀਂ ਮੈਨੂੰ ਹਾਲੇ ਤੱਕ ਨਹੀਂ ਮਿਲਿਆ। ਮੈਂ ਘੱਟੋ ਘੱਟ 10 ਜਿੰਮਾਂ ਦੇ ਵਿੱਚ ਜਾ ਚੁੱਕਾ ਹਾਂ।
Sir, first of all, I want to say that it is not only gym. Most oftenly, we correlate gym with the strength exercise, muscle gain, lean mass, bicep, tricep. But it is a different from that things because it is along with the strength, physical strength, it is also correlate with the mental strength. Mental strength through yoga, mental strength through aerobics, mental strength through meditation, Om recitation, different different asanas.
Yes.
Very different and unique thing in the Nawanshahr from all gym. Training is free, trainers, exercises, all things is free. Even they prepare your diet from their expert dietitians from Mohali or Chandigarh. That's a very, very good thing about.
ਸਿਰਫ 2 ਮੰਥ ਹੀ ਹੋਏ ਆ Gym ਜੁਆਇਨ ਕੀਤੇ, ਬਟ ਐਕਸਪੀਰੀਅੰਸ ਇੰਨਾ ਵਧੀਆ ਆ, ਵਾਈਬ ਇੰਨੀ ਗੁੱਡ ਹੁੰਦੀ ਆ। ਜਦੋਂ ਆਪਾਂ ਸਵੇਰੇ Gym ਆਈਦਾ, ਆਪਣੇ ਇੰਨੇ ਬਿਜ਼ੀ ਸਕੇਡਿਊਲ ਤੋਂ 1 ਘੰਟਾ ਕੱਢਦੀ ਆ ਜਦੋਂ, ਮੈਨੂੰ ਲੱਗਦਾ ਹੈ ਮੇਰਾ ਮੀ ਟਾਈਮ ਹੈ। ਮੈਂ ਇੱਥੇ ਆਪਣਾ ਬੈਸਟ ਦਿੰਦੀ ਆ। Trainers are very good. ਕਦੇ aerobics ਦੀ ਕਲਾਸ ਹੁੰਦੀ ਹੈ, ਕਦੇ ਕਦੇ ਤਾਂ ਭੰਗੜਾ ਵੀ ਹੋ ਜਾਂਦਾ, ਜਿੱਥੇ ਸਾਨੂੰ ਮਿਲਦਾ ਹੈ ਕਿ ਰੂਹਾਨੀ ਸਕੂਨ ਕਿ ਹਾਂਜੀ ਬਈ, ਪੂਰੇ ਦਿਨ ਦੇ ਬੈਂਕਿੰਗ ਸਕੇਡਿਊਲ ਚੋਂ 1 ਘੰਟਾ ਉਹ ਮੇਰਾ ਆਪਣਾ ਹੁੰਦਾ। ਮਾਹੌਲ ਬਹੁਤ ਜ਼ਿਆਦਾ ਪੀਸਫੁਲ ਵੀ ਰਹਿੰਦਾ ਹੈ ਐਂਡ ਚੀਅਰਿੰਗ ਵੀ ਰਹਿੰਦਾ ਹੈ। ਜਦੋਂ ਆਪਾਂ Aerobics ਕਰਦੇ ਆ, ਉਦੋਂ ਚੀਅਰਿੰਗ ਹੁੰਦਾ ਹੈ ਐਂਡ ਜਦੋਂ yoga ਕਰਦੇ ਆ, ਉਦੋਂ ਬਿਲਕੁਲ ਪੀਸਫੁਲ ਹੁੰਦਾ ਹੈ।
ਬਹੁਤ ਹੀ ਅੱਛਾ।
ਸੋ ਇੱਕ ਕਾਮ ਫੀਲਿੰਗ ਵੀ ਆ ਐਂਡ ਇੱਕ ਜੋਸ਼ੀਲੀ ਫੀਲਿੰਗ ਵੀ ਆ।
ਜਿੱਦਾਂ ਮੈਂ ਇੱਕ ਦਿਨ Gym ਨਾ ਆਵਾਂ ਤਾਂ ਮੈਨੂੰ ਇੱਦਾਂ ਲੱਗਦਾ ਜਿੱਦਾਂ ਮੈਂ ਕੰਮ ਹੀ ਨਹੀਂ ਕੀਤਾ ਸਾਰਾ ਦਿਨ।
ਤਾਂ ਸੰਡੇ ਵਾਲੇ ਦਿਨ ਵੀ ਆਉਣ ਨੂੰ ਦਿਲ ਕਰਦਾ?
ਹਾਂਜੀ, ਬਿਲਕੁਲ ਸਰ, ਬੜਾ ਸਰ ਛੁੱਟੀ ਕਰ ਦਿੰਦੇ, ਸਾਡਾ ਤਾਂ ਉਦੋਂ ਵੀ ਦਿਨ ਮਨ ਕਰਦਾ।
ਤੁਹਾਡਾ ਫੇਵਰਿਟ ਵਰਕਆਊਟ ਕਿਹੜਾ ਹੈ ਜੀ?
ਮੇਰਾ aerobics.
Aerobics ਹੈ।
ਹਾਂਜੀ।
6 ਦੇ 6 ਦਿਨ ਕਰ ਸਕਦੇ ਹੋ?
ਹਾਂਜੀ, ਬਿਲਕੁਲ।
ਕਰਦੇ ਵੀ ਆ।
ਕੋਈ ਬੈਕ ਪੇਨ ਜਾਂ ਕੁਝ ਹੋਰ?
ਨਹੀਂ ਸਰ, ਮੇਰੇ ਕਾਫੀ ਬੈਕ ਪੇਨ ਔਰ ਮੇਰਾ ਥਾਇਰਾਇਡ ਦੀ ਪ੍ਰੋਬਲਮ ਸੀ, ਬਟ ਹੁਣ ਨਾਰਮਲ ਆ।
67 ਦਾ ਆ ਮੈਂ, ਕੋਈ ਗੋਲੀ, ਕੋਈ ਸ਼ੂਗਰ ਦੀ, ਕੋਈ ਬੀਪੀ ਦੀ, ਮੈਂ ਕੁਛ ਕੋਈ ਨਹੀਂ ਖਾਂਦਾ। ਜਦੋਂ ਕਿ ਮੇਰੇ ਜਿਹੜੇ ਹਮੇਜ ਹੈ, ਉਹ ਸਾਰੇ ਕੋਈ ਨਾ ਕੋਈ ਕੁਛ ਨਾ ਕੁਛ ਮਤਲਬ ਜ਼ਰੂਰ ਲੈਂਦੇ ਆ ਤੇ ਮੈਂ ਬਿਲਕੁਲ ਫਿੱਟ ਹਾਂ। ਮੈਂ ਆਪਣੇ aerobics ਤਾਂ ਇਸ ਤਰ੍ਹਾਂ ਦੀ ਸਾਹਿਲ ਜੀ ਨੇ ਸਾਨੂੰ ਸਿਖਾਈ ਆ ਕਿ ਪੂਰੇ ਨਾਰਥ ਇੰਡੀਆ ਵਿੱਚ ਮੈਂ ਤਾਂ ਕੋਈ ਦੇਖਿਆ ਨਹੀਂ ਇਸ ਤਰ੍ਹਾਂ ਦਾ Gym ਕਿ ਪੂਰੇ ਨਾਰਥ ਵਿੱਚ ਕਿਸੇ ਨੇ ਮੇਰਾ ਖਿਆਲ ਹੈ ਵੀ ਕੋਈ ਇਸ ਤਰ੍ਹਾਂ ਦੀ aerobics ਨਹੀਂ ਕਰਾਉਂਦਾ। ਕੋਈ ਐਕਸਟਰਾ ਚਾਰਜ ਨਹੀਂ। ਮੇਰੇ ਖਿਆਲ ਸਭ ਤੋਂ ਚੀਪੈਸਟ Gym ਹੈ। ਜੇ ਸਰਵਿਸ ਦੇ ਹਿਸਾਬ ਨਾਲ ਦੇਖੀਏ ਤਾਂ ਇਹਨਾਂ ਦਾ ਜਿਹੜਾ ਸਟਾਫ ਹੈ, ਤਿੰਨ ਚਾਰ ਸਟਾਫ ਮੈਂਬਰ ਹੈ, ਉਹ ਸਾਰੇ ਹੀ ਆਪਣੇ ਟ੍ਰੇਨਿੰਗ ਦਾ, ਸਾਰੇ ਟ੍ਰੇਨਿੰਗ ਦਾ ਧਿਆਨ ਰੱਖਦੇ ਆ ਕਿ ਕੌਣ ਕੀ ਕਰ ਰਿਹਾ, ਉਹਦਾ ਕੀ ਸ਼ਡਿਊਲ ਹੈ, ਸਾਰੇ ਸ਼ਡਿਊਲ ਦੇ ਮੁਤਾਬਕ ਜਿਹੜਾ ਆ ਉਹ ਕਰਾਉਂਦੇ ਆ। ਕਿਉਂਕਿ ਮੈਂ ਪਹਿਲਾਂ ਵੀ ਸਪੋਰਟਸ ਟੀਚਰ ਹੀ ਸੀਗਾ ਤੇ ਪਹਿਲਾਂ ਵੀ ਮੈਂ ਸਪੋਰਟਸ ਨਾਲ ਸੰਬੰਧਿਤ ਸੀ, ਇਹੀ ਕੰਮ ਕਰਦਾ ਰਿਹਾ।
10 ਚੋਂ ਕਿੰਨੇ ਨੰਬਰ ਦਿੰਦੇ ਹੋ?
ਮੈਂ 10 ਚੋਂ ਮੈਂ 20 ਨੰਬਰ ਦਊਂਗਾ ਜੀ। 10 ਚੋਂ ਮੈਂ 10 ਚੋਂ 20 ਨੰਬਰ ਦਊਂਗਾ ਜੀ।
ਬਿਲਕੁਲ ਜੀ, ਮੈਨੂੰ ਇੱਥੇ ਹੁਣ 2 ਮਹੀਨੇ ਹੋ ਗਏ ਆਉਂਦੇ ਐਂਡ ਜੋ ਮੇਰੇ ਗੋਲਸ ਹੈ, ਉਹ ਵੀ ਮੈਂ ਅਚੀਵ ਕਰ ਰਿਹਾ ਐਂਡ ਫਿਜ਼ੀਕਲ ਫਿਟਨੈਸ ਦੇ ਨਾਲ ਨਾਲ ਮਤਲਬ ਮੈਂਟਲੀ ਵੀ ਬਹੁਤ ਅੱਛਾ ਲੱਗ ਰਿਹਾ ਇੱਥੇ। ਐਨਵਾਇਰਮੈਂਟ ਬਹੁਤ ਵਧੀਆ ਹੈ। ਜਿਹੜੀ ਟ੍ਰੇਨਿੰਗ ਹੈ, ਉਹ Gym ਦੀ ਮੈਂਬਰਸ਼ਿਪ ਦੇ ਵਿੱਚ Personal Training ਇਨਕਲੂਡਡ ਹੈ। ਇਹ ਚੀਜ਼ ਬਹੁਤ ਹੀ ਵਧੀਆ ਹੈ ਐਂਡ ਜਿਹੜੇ ਇੱਥੇ ਹੈੱਡ ਕੋਚ ਹੈ ਸਾਹਿਲ ਭਾਜੀ, ਉਹ ਵੀ ਬਹੁਤ ਵਧੀਆ ਸਪੋਰਟ ਕਰਦੇ ਹੈ ਐਂਡ ਬਾਕੀ ਜਸਕਰਨ ਭਾਜੀ ਹੈ, ਵਿਵੇਕ ਭਾਜੀ ਹੈ, ਸਾਰੇ ਬਹੁਤ ਅੱਛਾ ਸਪੋਰਟ ਕਰਦੇ ਹੈ।
ਸਾਥੀਓ, ਟਾਈਮ ਆ ਗਿਆ ਵੀਡੀਓ ਨੂੰ ਰੈਪ ਅਪ ਕਰੀਏ ਔਰ ਇੱਥੇ ਦੇ ਜਿੰਨੇ ਦੋਸਤ ਨੇ, ਸਾਰੇ ਬਹੁਤ ਪਿਆਰੇ ਨੇ ਔਰ ਹੱਡ ਤੋੜਵੀਂ ਮਿਹਨਤ ਕਰਦੇ ਨੇ ਤਾਂ ਜੋ ਆਪਣੀ ਬਾਡੀ ਨੂੰ ਫਿੱਟ ਰੱਖਿਆ ਜਾਵੇ। ਇੱਕ ਵਾਰੀ ਪੁੱਛ ਲੈਂਦੇ ਸਾਰਿਆਂ ਤੋਂ, ਭਾਜੀ, ਕਿਵੇਂ ਮਜ਼ਾ ਆ ਰਿਹਾ ਜੀ ਸਾਰਿਆਂ ਨੂੰ? ਬਹੁਤ ਆ ਰਿਹਾ, ਬਹੁਤ ਮਜ਼ਾ ਆ ਰਿਹਾ ਐਕਸਰਸਾਈਜ਼ ਕਰਕੇ?
ਬਹੁਤ ਬਹੁਤ।
ਸਰੀਰ ਟੁੱਟਦਾ ਤਾਂ ਨਹੀਂ ਬਾਅਦ 'ਚ?
ਨਾ, ਬਿਲਕੁਲ ਨਹੀਂ।
ਦੇਖ ਰਹੇ, ਤੁਹਾਡੇ 'ਚ ਵੀ ਕਾਫੀ ਫਰਕ ਹੈ ਪਹਿਲੇ ਨਾਲੋਂ।
ਹਾਂਜੀ, ਬਹੁਤ ਮਜ਼ਾ ਆ ਰਿਹਾ ਜੀ।
ਠੀਕ ਹੈ ਜੀ, ਕੋਈ ਤੰਗ ਤਾਂ ਨਹੀਂ ਕਰਦੇ?
ਨਹੀਂ, ਤੰਗ ਤਾਂ ਐਕਸਰਸਾਈਜ਼ ਦੀ ਕਰਦੇ ਹੀ ਆ, ਉਹਦਾ ਹੀ ਫਾਇਦਾ ਸਾਨੂੰ।
ਮਤਲਬ ਜੇ ਤੁਸੀਂ ਐਕਸਰਸਾਈਜ਼ ਪੁੱਛਦੇ ਆ ਕਿ ਕਿਵੇਂ ਲੱਗਣੀ ਹੈ, ਤਾਂ ਉਸ ਵੇਲੇ ਮੂੰਹ ਤਾਂ ਨਹੀਂ ਬਣਾ ਲੈਂਦੇ?
ਨਹੀਂ, ਮੂੰਹ ਨਹੀਂ ਬਣਾਉਂਦੇ।
ਖੁਸ਼ ਰਹਿੰਦੇ ਆ?
ਖੁਸ਼ ਰਹਿੰਦੇ।
ਹਾਂਜੀ।
Smiling face.
ਤੁਹਾਡੇ ਅੰਗਰ?
ਬਿਲਕੁਲ।
ਜੀ।
ਬਹੁਤ ਮਜ਼ਾ ਭਾਜੀ। ਇੱਥੇ 4 ਮਹੀਨੇ ਹੋਏ ਆ ਇਹਨੂੰ, 6 ਕਿਲੋ ਵਜ਼ਨ ਵੀ ਘਟਿਆ ਤੇ 1.5 ਇੰਚ ਕਮਰ ਵੀ ਘਟੀ।
ਅੱਛਾ।
ਇੰਜੋਏ ਕਰਦੇ ਆ ਆਪਾਂ ਪੂਰਾ ਤੇ ਭਾਜੀ ਸਾਡਾ ਕੋਆਪਰੇਟ ਕਰਦੇ ਆ ਤਾਂ ਬਹਿ ਜਾ ਬਹਿ ਜਾ ਹੋਈ ਪਈ।
ਮਾਹੌਲ ਅੱਛਾ ਹੈ।
ਐਨ ਕਿਰਪਾ ਬਾਬੇ ਦੀ, ਫੁੱਲ ਕਿਰਪਾ।
ਬਹਿ ਜਾ ਬਹਿ ਜਾ ਬਹਿ ਜਾ ਜ਼ਿਆਦਾ ਸਾਈਕਲ ਤੇ ਹੁੰਦੀ ਆ।
ਕੀ ਬਾਤ ਹੈ, ਟ੍ਰੈਡਮਿਲ, ਸਾਈਕਲਿੰਗ ਸਾਰੇ ਕਰੀਦੇ।
ਚਲੋ ਠੀਕ ਹੈ ਜੀ।
ਬਹੁਤ ਮਜ਼ਾ ਆ ਰਿਹਾ ਹੈ।
ਕਿਸ ਚੀਜ਼ ਦਾ?
Aerobics ਕਰਨ ਦਾ।
Aerobics ਦਾ। ਘਟ ਜੂ ਇਹ?
ਘੱਟ ਜੂ।
ਚੱਕ ਦੂੰ?
ਘੱਟ ਚੱਕ ਦੂੰ।
ਜੀ ਭਾਜੀ।
ਬਹੁਤ ਨਜ਼ਾਰੇ, ਫੁੱਲ ਫੁੱਲ ਨਜ਼ਾਰੇ ਆ ਰਹੇ।
ਫੁੱਲ ਨਜ਼ਾਰੇ।
ਬਹੁਤ ਵਧੀਆ ਸਰ, ਪੂਰਾ ਇੰਜੋਏ ਕਰੀਦਾ ਈਵਨਿੰਗ ਰੋਜ਼।
ਮੰਮੀ ਖੁਸ਼ ਨੇ?
ਬਿਲਕੁਲ।
ਇਹਨਾਂ ਦੇ ਮੰਮੀ ਕਹਿੰਦੇ ਸਪੈਸ਼ਲ PB32 ਦੇਖਦੇ ਆ। ਚਲੋ ਆਂਟੀ ਅੱਜ ਖੁਸ਼ ਹੋ ਜਾਣਗੇ। ਚਲੋ ਠੀਕ ਹੈ, ਠੀਕ ਹੈ ਭਾਜੀ।
ਹਾਂਜੀ ਭਾਈ, ਬਹੁਤ ਵਧੀਆ ਜੀ।
ਕਿੰਨਾ weight reduce ਹੋਇਆ?
3 ਮਹੀਨੇ 'ਚ 9 ਕਿਲੋ ਰਿਡਿਊਸ ਹੋ ਗਿਆ।
ਚਿਹਰੇ ਤੇ ਚਮਕ ਵੀ ਬੜੀ ਆ ਗਈ ਹੈ।
ਸਹੀ ਗੱਲ ਹੈ।
ਤੇ ਕੀ ਕੁਝ ਖਾਣ ਨੂੰ ਵੀ ਦਿੰਦੇ ਆ?
ਐਡਵਾਈਸ ਕਰਦੇ ਆ ਜੀ, ਡਾਈਟ ਐਡਵਾਈਸ ਪੂਰੀ ਮਿਲਦੀ ਹੈ ਜੀ।
ਚਲੋ ਇਹ ਚਮਕ ਬਰਕਰਾਰ ਰਹੇ।
ਜ਼ਰੂਰ।
ਜੀ ਭਾਈ, ਤੁਸੀਂ ਕੀ ਕਹੋਗੇ?
ਵਧੀਆ ਹੋਣਾ ਜੀ, ਇਹ weight ਬਹੁਤ ਘਟ ਰਿਹਾ ਹੈ। ਮੈਂ 3 ਮਹੀਨਿਆਂ ਦੇ ਵਿੱਚ ਮੇਰਾ 6 ਕਿਲੋ ਘਟ ਗਿਆ ਵਾ।
ਅੱਛਾ, ਮਿਹਨਤ ਨਾਲ ਘਟ ਰਿਹਾ?
ਮਿਹਨਤ ਨਾਲ ਨਹੀਂ, ਉੱਦਾਂ ਨਹੀਂ ਜੀ।
ਬਹੁਤ ਮਜ਼ਾ ਆ ਰਿਹਾ, ਬੜਾ ਇੰਜੋਏ ਕਰ ਰਹੇ ਹਾਂ ਜੀ।
ਜੀ।
ਬੰਦਾ ਬਹੁਤ ਵਧੀਆ ਹੈ ਜੀ ਔਰ ਚੰਗੀ ਤਰ੍ਹਾਂ।
ਸਾਰੇ ਦਿਨ ਦੀ ਥਕਾਨ ਮੁੱਕ ਜਾਂਦੀ ਹੈ?
ਬਿਲਕੁਲ ਜੀ, ਬਿਲਕੁਲ।
ਹੱਡ ਤਾਂ ਨਹੀਂ ਟੁੱਟਦੇ ਬਾਅਦ 'ਚ?
ਨਹੀਂ, ਬਿਲਕੁਲ ਨਹੀਂ।
ਮਜ਼ਾ ਆਉਂਦਾ, ਸਵੇਰੇ ਉੱਠਣ ਨੂੰ ਜੀ ਕਰਦਾ?
ਬਿਲਕੁਲ, ਬਿਲਕੁਲ ਜੀ, ਬੜਾ ਮਨ ਕਰਦਾ ਸਵੇਰੇ ਸਵੇਰੇ ਤੜਕੇ ਜਾਈਏ ਜੀ।
ਠੀਕ ਹੈ ਜੀ, ਠੀਕ ਹੈ। ਅੱਛਾ, ਹੁਣ ਸਾਰਿਆਂ ਨੇ ਤੁਹਾਡੀ ਤਾਰੀਫ ਕੀਤੀ ਹੈ।
ਜੀ।
ਲਾਸਟ ਸਵਾਲ, ਵੀਡੀਓ ਨੂੰ ਰੈਪ ਅਪ ਕਰਨ ਲੱਗੇ ਆ ਇਹਨਾਂ ਸਾਰਿਆਂ ਲਈ, ਤੇ ਜਿਹੜੇ ਭੈਣ ਭਰਾ ਘਰ 'ਚ ਬਹਿ ਕੇ ਹੁਣ ਮਨ ਬਣਾ ਲਿਆ ਜਿਨ੍ਹਾਂ ਨੇ ਕਿ sweat studio ਜਾਣਾ, ਉਹਨਾਂ ਲਈ ਕੀ ਆਫਰ ਹੈ?
ਆਫਰ?
ਹਾਂ।
ਆਫਰ ਲਓ, 3 ਮੰਥ ਦੇ ਨਾਲ 1 ਮੰਥ, 6 ਮੰਥ ਦੇ ਨਾਲ 2 ਮੰਥ।
ਹਾਂ, ਖੁਸ਼ ਹੋ ਜੀ ਤੁਸੀਂ?
ਇਹ ਤੁਹਾਡੇ ਕਰਕੇ, ਤੁਹਾਡੇ ਆਣ ਕਰਕੇ ਸਰ।
ਇਹਨਾਂ ਨੂੰ ਵੀ ਦੇਣੀ ਹੈ ਨਾ 3 ਮਹੀਨੇ?
ਇਹ ਨਾ ਸਾਰਿਆਂ ਨੂੰ ਸਰ, ਕੋਈ ਵੀ ਆ ਸਕਦਾ ਹੈ।
ਇਹ ਤਾਂ ਸਾਰੇ 3 ਮਹੀਨੇ ਦਾ ਪੈਕੇਜ ਲੈਂਦੇ ਹੀ ਆ।
ਇਹ ਤਾਂ ਸਾਲ ਸਾਲ ਦਾ ਸਰ, ਇਹ ਤਾਂ ਸਾਲ ਸਾਲ ਦੇ ਜੀ, ਸਾਰੇ ਸਾਲ ਸਾਲ ਦੇ ਸਰ ਦਿੱਤੇ ਹੋਏ ਸਰ, ਵਿੱਚੇ ਪਹਿਲਾਂ ਹੀ ਕੰਪਲੀਟ ਕੀਤਾ ਹੋਇਆ ਸਰ।
ਅੱਛਾ, ਸਾਲ ਸਾਲ ਵਾਲੇ ਆ, ਫਿਰ ਇਹਨਾਂ ਨੂੰ ਵੀ ਫ੍ਰੀ ਪੈਕੇਜ ਮਿਲੇਗਾ। ਠੀਕ ਹੈ ਜੀ, ਫਿਰ ਤਾੜੀਆਂ ਇੱਕ ਵਾਰੀ ਕਰ ਦਿਓ ਭਾਜੀ। ਤੇ ਜਿਨ੍ਹਾਂ ਨੇ ਪਹਿਲੀ ਵਾਰ ਆਣਾ,
ਉਹਨਾਂ ਵਾਸਤੇ ਵੀ ਸੇਮ ਹੈ ਸਰ,
3 ਮੰਥ ਦੇ ਪੈਕੇਜ ਦੇ ਨਾਲ Personal Training ਦੇ ਚਾਰਜੇਸ, ਡਾਈਟ ਦੇ ਚਾਰਜੇਸ, ਕੁਝ ਐਕਸਟਰਾ ਹੋਰ ਤੁਸੀਂ ਐਡਵਾਈਸ ਕਰਦੇ ਤੇ ਚਾਰਜੇਸ?
1 ਮੰਥ ਫ੍ਰੀ। ਨਹੀਂ ਲਾਂਗੇ ਸਰ, ਨਹੀਂ ਲਾਂਗੇ, ਨਹੀਂ ਸਰ, ਨਹੀਂ।
ਕੋਈ ਚਾਰਜੇਸ? ਤਾਂ ਫਿਰ ਆਉਣਾ ਕਿੱਥੇ, ਇੱਕ ਵਾਰੀ ਕਲੀਅਰ ਕਰ ਦਿਓ, ਕਿਹੜੀ ਜਗ੍ਹਾ ਹੈ ਜੀ?
Sweat studio, Chandigarh road, opposite ITI।
ਚਲੋ ਇੱਕ ਵਾਰੀ ਮੈਂ ਤੁਹਾਨੂੰ ਐਡਰੈਸ ਕਨਫਰਮ ਵੀ ਕਰ ਦਿੰਦਾ। ਕਹਿੰਦੇ ਜ਼ਿੰਦਗੀ ਜੀਣ ਦੇ ਦੋ ਤਰੀਕੇ ਆ। ਪਹਿਲਾ ਤਰੀਕਾ ਤਾਂ ਬਹੁਤ ਸੌਖਾ, ਬੰਦਾ ਕਹਿ ਦੇਵੇ ਕਿ ਗਿਵ ਅਪ, ਮੇਰੇ ਤੋਂ ਨਹੀਂ ਹੋਣਾ। ਉਸ ਤੋਂ ਅਗਲਾ ਤਰੀਕਾ ਜਿਹੜਾ ਆ ਉਹ ਤੁਹਾਨੂੰ ਬਹੁਤ ਮਜ਼ਬੂਤ ਬਣਾਉਂਦਾ। ਉਹ ਤਰੀਕਾ ਇਹ ਹੈ ਕਿ ਮੈਂ ਗਿਵ ਅਪ ਨਹੀਂ ਕਰੂੰਗਾ, ਮੈਂ ਲੜੂੰਗਾ। ਔਰ ਤੁਸੀਂ ਜਦ sweat studio ਵਿੱਚ ਆਉਂਦੇ ਆ, ਤੁਹਾਡੇ ਅੰਦਰ ਇਹ ਵਾਲਾ ਜਜ਼ਬਾ ਪੈਦਾ ਕਰਦੇ ਆ ਕਿ ਮੈਂ ਲੜੂੰਗਾ, ਔਰ ਤੁਸੀਂ ਬਹੁਤ ਜਲਦੀ ਜਿਹੜਾ ਸ਼ੇਪ 'ਚ ਆ ਜਾਂਦੇ ਹੋ, ਆਪਣੀ ਬਾਡੀ ਅੰਦਰ ਤੁਸੀਂ ਡਿਫਰੈਂਸ ਮਹਿਸੂਸ ਕਰਦੇ ਹੋ, ਤੇ ਇੱਥੋਂ ਦੇ ਟ੍ਰੇਨਰ ਜਿਹੜੇ ਆ ਤੁਸੀਂ ਆਪਣਾ ਗੋਲ ਅਚੀਵ ਕਰ ਸਕੋ, ਉਹ ਵੀ ਆਪਣਾ 100% ਦਿੰਦੇ ਆ। ਮੈਂ ਇੱਕ ਵਾਰੀ ਐਡਰੈਸ ਕਨਫਰਮ ਕਰ ਦਿੰਦਾ ਜੀ। ਅਸੀਂ ਇਸ ਸਮੇਂ ਬਿਲਕੁਲ ITI ਦੇ ਸਾਹਮਣੇ ਮੌਜੂਦ ਹਾਂ। ਪਾਰਕਿੰਗ ਦੀ ਕਾਫੀ ਸਪੇਸ ਹੈ ਔਰ ਇੱਥੇ ਸੈਕੰਡ ਫਲੋਰ ਤੇ ਹੈ ਜੀ ਕੌਸ਼ਲ ਪਲਾਜ਼ਾ ਤੇ ਸੈਕੰਡ ਫਲੋਰ ਤੇ ਹੈ sweat studio. ਔਰ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਹਾਡੇ ਜਿਹੜੇ ਭੈਣ ਭਰਾ ਤੁਹਾਨੂੰ ਲੱਗਦਾ ਕਿ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨਾ ਚਾਹੁੰਦੇ ਆ, ਹੱਲੇ ਵੀ ਕਿਤੇ ਨਾ ਕਿਤੇ ਸ਼ੇਪ 'ਚ ਆਉਣ ਲਈ, ਹੈਲਦੀ ਲਾਈਫਸਟਾਈਲ ਪਾਉਣ ਲਈ ਉਹ ਸਟਰਗਲ ਕਰ ਰਹੇ, ਉਹਨਾਂ ਨੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਜੋ ਉਹਨਾਂ ਦਾ ਭਲਾ ਹੋ ਸਕੇ, ਉਹ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਸਕਣ। ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ। ਜਿਹੜੇ ਵੀ ਤੁਹਾਡੇ ਮਹੱਤਵਪੂਰਨ ਕਮੈਂਟਸ ਆ ਉਹ ਤੁਸੀਂ ਜ਼ਰੂਰ ਕਮੈਂਟ ਕਰੋ, ਅਸੀਂ ਪੜ੍ਹਦੇ ਹਾਂ, ਤੁਹਾਡੇ ਕਮੈਂਟਸ ਦੇ ਉੱਤੇ ਅਸੀਂ ਵਿਚਾਰ ਵੀ ਕਰਦੇ ਹਾਂ, ਕਿਉਂਕਿ ਤੁਹਾਡੇ ਕਮੈਂਟ ਸਾਡੇ ਲਈ ਬਹੁਤ ਸਾਰਥਕ ਰਿਜ਼ਲਟ ਲੈ ਕੇ ਆਉਂਦੇ ਆ। ਇਸੇ ਤਰੀਕੇ ਆਪਣਾ ਪਿਆਰ ਬਰਸਾਉਂਦੇ ਰਹੋ, ਬਣੇ ਰਹਿਣਾ ਵੀ nawanshahr ਨਾਲ। ਛੋਟੀ dinesh suri, camera person ਜੀ ਨੂੰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।